ਇਹ ਹੈ ਜੀ ਮਹਾਰਾਜਾ ਰਣਜੀਤ ਸਿੰਘ ਕਿਲਾ। ਰਾਜਾ ਚਾਲੀ ਸਾਲ ਰਾਜ ਕੀਤਾ ਜਿੰਨੇ, ਮਹਾਰਾਜਾ ਰਣਜੀਤ ਸਿੰਘ। ਅੱਜ ਆਪਾਂ ਆਏ ਜੀ ਫਿਲੌਰ, ਮਹਾਰਾਜਾ ਰਣਜੀਤ ਸਿੰਘ ਕਿਲਾ ਫਿਲੌਰ।
ਫ਼ਿਲੌਰ ਦਾ ਕਿਲ੍ਹਾ, ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਕਿਲ੍ਹਾ ਵੀ ਕਿਹਾ ਜਾਂਦਾ ਹੈ, ਪੰਜਾਬ ਦੇ ਇਤਿਹਾਸ ਦਾ ਇੱਕ ਬਹੁਤ ਹੀ ਮਹੱਤਵਪੂਰਨ ਹਿੱਸਾ ਹੈ।
ਇਹ ਹੈ ਜੀ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲੱਗਦੀ ਹੈ ਵੈਸੇ, ਹਾਂ ਆਂਦੀ ਹੈ। ਇਹ ਹੈ ਜੀ ਮਹਾਰਾਜਾ ਰਣਜੀਤ ਸਿੰਘ ਜੀ
ਇਸ ਦਾ ਇਤਿਹਾਸ ਮੁਗਲ ਕਾਲ ਤੋਂ ਸ਼ੁਰੂ ਹੋ ਕੇ ਸਿੱਖ ਰਾਜ ਅਤੇ ਬ੍ਰਿਟਿਸ਼ ਕਾਲ ਤੱਕ ਫੈਲਿਆ ਹੋਇਆ ਹੈ।
ਕੀ ਵਧੀਆ ਬਣਿਆ ਕਿਲਾ,
ਇਸ ਕਿਲ੍ਹੇ ਦੇ ਇਤਿਹਾਸ ਬਾਰੇ ਮੁੱਖ ਜਾਣਕਾਰੀ ਹੇਠ ਲਿਖੇ ਅਨੁਸਾਰ ਹੈ।
ਤੋਪਾਂ ਪਈਆਂ, ਵਧੀਆ ਬਣਾਇਆ। ਆ ਸਕਦੇ ਮੈਂ ਆਓ
ਇੱਕ। ਮੁਗਲ ਕਾਲ ਦੀ ਸ਼ੁਰੂਆਤ, ਸਰਾਏ ਵਜੋਂ। ਇਹ ਕਿਲ੍ਹਾ ਅਸਲ ਵਿੱਚ ਸਤਾਰ੍ਹਵੀਂ ਸਦੀ ਵਿੱਚ ਮੁਗਲ ਸਮਰਾਟ ਸ਼ਾਹਜਹਾਂ ਦੇ ਰਾਜ ਦੌਰਾਨ ਇੱਕ ਸਰਾਏ, ਮੁਸਾਫ਼ਰਖਾਨਾ ਵਜੋਂ ਬਣਾਇਆ ਗਿਆ ਸੀ।
ਚੱਲਦੇ ਹਾਂ ਉੱਪਰ, ਦੇਖਦੇ ਹਾਂ। ਵਧੀਆ ਬਣਾਇਆ ਪਰ ਫਲੋਰ।
ਇਹ ਜੀ ਟੀ ਰੋਡ 'ਤੇ ਸਥਿਤ ਸੀ, ਜਿੱਥੇ ਕਾਫ਼ਲੇ ਅਤੇ ਮੁਸਾਫ਼ਰ ਆਰਾਮ ਕਰਦੇ ਸਨ। ਦੋ। ਮਹਾਰਾਜਾ ਰਣਜੀਤ ਸਿੰਘ ਦਾ ਯੋਗਦਾਨ।
ਇਹਦੀ ਐਂਟਰੀ ਇੱਧਰੋਂ ਕਿ ਉੱਧਰੋਂ, ਇਹ ਨਹੀਂ ਪਤਾ ਹੁਣ।
ਅਠਾਰਾਂ ਸੌ ਨੌਂ। ਮਹਾਰਾਜਾ ਰਣਜੀਤ ਸਿੰਘ ਨੇ ਇਸ ਸਰਾਏ ਦੀ ਰਣਨੀਤਕ ਮਹੱਤਤਾ ਨੂੰ ਪਛਾਣਿਆ। ਅਠਾਰਾਂ ਸੌ ਨੌਂ ਵਿੱਚ ਅੰਗਰੇਜ਼ਾਂ ਨਾਲ ਹੋਈ ਅੰਮ੍ਰਿਤਸਰ ਦੀ ਸੰਧੀ ਤੋਂ ਬਾਅਦ ਸਤਲੁਜ ਦਰਿਆ ਨੂੰ ਸਿੱਖ ਰਾਜ ਅਤੇ ਬ੍ਰਿਟਿਸ਼ ਇਲਾਕਿਆਂ ਵਿਚਕਾਰ ਸਰਹੱਦ ਮੰਨ ਲਿਆ ਗਿਆ ਸੀ। ਕਿਲ੍ਹੇਬੰਦੀ। ਮਹਾਰਾਜਾ ਨੇ ਇਸ ਸਰਾਏ ਨੂੰ ਇੱਕ ਮਜ਼ਬੂਤ ਸੈਨਿਕ ਕਿਲ੍ਹੇ ਵਿੱਚ ਬਦਲ ਦਿੱਤਾ, ਤਾਂ ਜੋ ਅੰਗਰੇਜ਼ਾਂ, ਜਿਨ੍ਹਾਂ ਦਾ ਲੁਧਿਆਣਾ ਵਿੱਚ ਅੱਡਾ ਸੀ, 'ਤੇ ਨਜ਼ਰ ਰੱਖੀ ਜਾ ਸਕੇ।
ਹੁਣ ਤੇ
ਡਿਜ਼ਾਈਨ। ਇਸ ਦੀ ਉਸਾਰੀ ਦੀਵਾਨ ਮੋਹਕਮ ਚੰਦ ਦੀ ਨਿਗਰਾਨੀ ਹੇਠ ਹੋਈ। ਇਸ ਦੇ ਡਿਜ਼ਾਈਨ ਵਿੱਚ ਮਹਾਰਾਜਾ ਦੇ ਫ੍ਰੈਂਚ ਅਤੇ ਇਟਾਲੀਅਨ ਜਰਨੈਲਾਂ, ਜਿਵੇਂ ਜੀਨ ਫਰਾਂਸਿਸ ਅਲਾਰਡ ਨੇ ਮਦਦ ਕੀਤੀ, ਜਿਸ ਕਾਰਨ ਇਸ ਵਿੱਚ ਯੂਰਪੀਅਨ ਸ਼ੈਲੀ ਦੀ ਝਲਕ ਵੀ ਮਿਲਦੀ ਹੈ।
ਇਹ ਬਹੁਤ ਵਧੀਆ ਯਾਰ। ਇਹ ਸਾਡੇ ਸਰਦਾਰ ਨੇ।
ਤਿੰਨ। ਅੰਗਰੇਜ਼ੀ ਰਾਜ ਅਤੇ ਬਾਅਦ ਦਾ ਸਮਾਂ। ਅਠਾਰਾਂ ਸੌ ਛਿਆਲੀ, ਪਹਿਲੀ ਐਂਗਲੋ ਸਿੱਖ ਜੰਗ।
ਤੁਸੀਂ ਦੇਖ ਰਹੇ ਹੋ ਜੀ ਚੈਨਲ Guru Dhall। ਸਾਰੇ ਸ਼ਹੀਦਾਂ ਨੂੰ ਦਿਲੋਂ ਪ੍ਰਣਾਮ ਔਰ ਤੁਸੀਂ ਹਿਸਟਰੀ ਜ਼ਰੂਰ ਸੁਣਨਾ ਜੀ, ਔਰ ਫੁੱਲ ਵੀਡੀਓ ਦੇਖ ਕੇ ਔਰ ਸ਼ੇਅਰ ਵੀ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਜੀ।
ਇਹ ਮਿਊਜ਼ੀਅਮ ਸ਼ਹੀਦਾਂ ਦੀਆਂ ਕੁਰਬਾਨੀਆਂ ਅਤੇ ਭਾਰਤੀ ਫੌਜ ਦੇ ਗੌਰਵਮਈ ਇਤਿਹਾਸ ਨੂੰ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕਰਦਾ ਹੈ। ਮਿਊਜ਼ੀਅਮ ਦੇ ਅੰਦਰ ਸ਼ਹੀਦਾਂ ਅਤੇ ਫੌਜੀ ਸਾਜ਼ੋ-ਸਮਾਨ ਨਾਲ ਸੰਬੰਧਿਤ ਕੁਝ ਖਾਸ ਗੱਲਾਂ ਇਹ ਹਨ। ਇੱਕ। ਸ਼ਹੀਦਾਂ ਨੂੰ ਸਮਰਪਿਤ ਗੈਲਰੀਆਂ। ਮਿਊਜ਼ੀਅਮ ਦੇ ਅੰਦਰ ਕਈ ਅਜਿਹੀਆਂ ਥਾਵਾਂ ਹਨ ਜਿੱਥੇ ਤੁਸੀਂ ਦੇਸ਼ ਲਈ ਜਾਨਾਂ ਵਾਰਨ ਵਾਲੇ ਸੂਰਮਿਆਂ ਬਾਰੇ ਜਾਣ ਸਕਦੇ ਹੋ। ਪੋਸਟ ਇੰਡੀਪੈਂਡੈਂਸ ਗੈਲਰੀ। ਇੱਥੇ ਉੱਨੀ ਸੌ ਸੰਤਾਲੀ ਤੋਂ ਬਾਅਦ ਹੋਈਆਂ ਜੰਗਾਂ, ਉੱਨੀ ਸੌ ਬਾਹਠ, ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਅਤੇ ਕਾਰਗਿਲ ਦੇ ਸ਼ਹੀਦਾਂ ਦੀਆਂ ਤਸਵੀਰਾਂ ਅਤੇ ਉਹਨਾਂ ਦੀਆਂ ਬਹਾਦਰੀ ਦੀਆਂ ਕਹਾਣੀਆਂ ਦਰਸਾਈਆਂ ਗਈਆਂ ਹਨ। ਪਰਮਵੀਰ ਚੱਕਰ ਜੇਤੂ। ਪੰਜਾਬ ਦੇ ਜਿਹੜੇ ਬਹਾਦਰ ਸਿਪਾਹੀਆਂ ਨੂੰ ਪਰਮਵੀਰ ਚੱਕਰ, ਭਾਰਤ ਦਾ ਸਭ ਤੋਂ ਵੱਡਾ ਫੌਜੀ ਸਨਮਾਨ ਮਿਲਿਆ ਹੈ, ਉਹਨਾਂ ਦੇ ਵੱਡੇ ਬੁੱਤ ਅਤੇ ਜੀਵਨੀ ਉੱਥੇ ਮੌਜੂਦ ਹੈ। ਦੋ। ਜੰਗੀ ਸਾਜ਼ੋ-ਸਾਮਾਨ, ਵਾਰ ਟਰੋਫੀਜ਼। ਮਿਊਜ਼ੀਅਮ ਦੇ ਬਾਹਰ ਅਤੇ ਅੰਦਰ ਅਸਲੀ ਜੰਗੀ ਹਥਿਆਰ ਰੱਖੇ ਗਏ ਹਨ, ਜੋ ਦੇਖਣ ਵਿੱਚ ਬਹੁਤ ਪ੍ਰਭਾਵਸ਼ਾਲੀ ਹਨ। ਟੈਂਕ ਅਤੇ ਜਹਾਜ਼।
ਹੋਰ ਵੀ ਨੇ
ਇੱਥੇ ਪੁਰਾਣੇ ਮੇਨ ਬੈਟਲ ਟੈਂਕਸ ਅਤੇ ਭਾਰਤੀ ਹਵਾਈ ਸੈਨਾ ਦੇ ਮਿਜੀ ਤੇਈ ਵਰਗੇ ਲੜਾਕੂ ਜਹਾਜ਼ ਰੱਖੇ ਹੋਏ ਹਨ।
ਪੁਰਾਣੇ ਹੋਣੇ, ਕਾਫੀ ਪੁਰਾਣੇ ਪੁਰਾਣੇ,
ਤੋਪਾਂ ਅਤੇ ਮਿਜ਼ਾਈਲਾਂ।
ਕਾਫੀ ਪੁਰਾਣੇ ਲੱਗਦੇ ਆ। ਕਿਆ ਬਾਤ ਹੈ ਯਾਰ, ਇੰਡੀਅਨ ਆਰਮੀ ਵੀ ਕਮਾਲ ਹੈ ਸਾਡੀ।
ਪੁਰਾਣੇ ਸਮੇਂ ਦੀਆਂ ਤੋਪਾਂ ਤੋਂ ਲੈ ਕੇ ਆਧੁਨਿਕ ਮਿਜ਼ਾਈਲਾਂ ਦੇ ਮਾਡਲ ਇੱਥੇ ਦੇਖੇ ਜਾ ਸਕਦੇ ਹਨ।
ਇਹ ਕਰਦੇ ਗਏ ਨਹੀਂ ਪਤਾ ਮੈਨੂੰ।
ਸਾਡੀ ਸਿੱਖੀ ਰੈਜੀਮੈਂਟ ਦੇ ਲੱਗਦੇ ਆ ਸਾਰੇ ਇਹ।
I N S Vikrant ਦਾ ਮਾਡਲ, ਸਮੁੰਦਰੀ ਫੌਜ ਦੀ ਤਾਕਤ ਦਿਖਾਉਣ ਲਈ ਜਹਾਜ਼ਾਂ ਦੇ ਮਾਡਲ ਵੀ ਰੱਖੇ ਗਏ ਹਨ।
ਇਹ
ਤਿੰਨ। Light and sound show.
Waheguru Waheguru.
Light ਅਤੇ ਸਾਊਂਡ ਸ਼ੋਅ, ਇਹ ਇਸ ਮਿਊਜ਼ੀਅਮ ਦਾ ਸਭ ਤੋਂ ਖਾਸ ਹਿੱਸਾ ਹੈ। ਇਸ ਸ਼ੋਅ ਵਿੱਚ ਆਵਾਜ਼ਾਂ ਅਤੇ ਰੌਸ਼ਨੀਆਂ ਦੇ ਜ਼ਰੀਏ ਇਹ ਦੱਸਿਆ ਜਾਂਦਾ ਹੈ ਕਿ ਕਿਵੇਂ ਪੰਜਾਬ ਦੇ ਸੂਰਬੀਰਾਂ ਨੇ ਦੇਸ਼ ਦੀ ਰੱਖਿਆ ਲਈ ਕੁਰਬਾਨੀਆਂ ਦਿੱਤੀਆਂ। ਇਹ ਦੇਖ ਕੇ ਮਨ ਵਿੱਚ ਦੇਸ਼ ਭਗਤੀ ਦਾ ਜਜ਼ਬਾ ਪੈਦਾ ਹੁੰਦਾ ਹੈ। ਚਾਰ। ਵਰਦੀਆਂ ਅਤੇ ਮੈਡਲ। ਇੱਥੇ ਵੱਖ-ਵੱਖ ਸਮਿਆਂ ਦੌਰਾਨ ਫੌਜੀਆਂ ਦੁਆਰਾ ਪਾਈਆਂ ਜਾਣ ਵਾਲੀਆਂ ਵਰਦੀਆਂ, ਯੂਨੀਫਾਰਮਸ ਪ੍ਰਦਰਸ਼ਿਤ ਕੀਤੀਆਂ ਗਈਆਂ ਹਨ। ਸਿਪਾਹੀਆਂ ਨੂੰ ਮਿਲਣ ਵਾਲੇ ਵੱਖ-ਵੱਖ ਤਗਮੇ, ਮੈਡਲਸ ਅਤੇ ਉਹਨਾਂ ਦੀ ਅਹਿਮੀਅਤ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ। ਜ਼ਰੂਰੀ ਗੱਲ: ਜੇ ਤੁਸੀਂ ਅੰਦਰ ਜਾ ਰਹੇ ਹੋ ਤਾਂ ਕਾਰਗਿਲ ਗੈਲਰੀ ਜ਼ਰੂਰ ਦੇਖਣਾ। ਉੱਥੇ ਜੰਗ ਦੇ ਮੈਦਾਨ ਵਰਗਾ ਮਾਹੌਲ ਬਣਾਇਆ ਗਿਆ ਹੈ, ਜੋ ਬਹੁਤ ਹੀ ਭਾਵੁਕ ਕਰਨ।
ਬਹੁਤ ਵਧੀਆ ਯਾਰ। ਦੇਖ ਲਓ ਵੀ, ਸਾਰਿਆਂ ਦੇ ਸਿੰਘ ਹੀ ਲੱਗਦੇ ਆ, ਸਾਰੇ ਸ਼ਹੀਦ ਨੇ ਸਾਡੇ ਆ। ਇਹ ਕੌਣ ਹੈਗਾ? ਸਾਰਿਆਂ ਦੇ। ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਚੈਨਲ ਦਾ ਨਾਮ ਹੈ ਜੀ Guru Dhall ਇਸ।
ਜਿੰਨੇ ਸ਼ਹੀਦ ਨੇ ਸਾਰਿਆਂ ਨੂੰ ਦਿਲੋਂ ਪ੍ਰਣਾਮ। ਵਾਹਿਗੁਰੂ ਜੀ।
ਚਲੋ ਬਾਏ ਬਾਏ ਸਭ ਨੂੰ।
ਹੋਰ ਨਹੀਂ ਕੁਛ। ਇਹ ਖਾਸ ਹੀ ਨੇ ਸਾਡੇ ਵਾਸਤੇ ਯਾਰ, ਆਪਾਂ ਸੁਰੱਖਿਅਤ ਤਾਂ ਨਹੀਂ ਚਲਦੇ। ਵਧੀਆ ਮਿਊਜ਼ੀਅਮ ਆ, ਮਿਊਜ਼ੀਅਮ ਵਧੀਆ ਬਣਾਇਆ ਵਾ। ਦੇਖ ਲਓ ਆਪਣੇ ਕਿਵੇਂ ਯਾਰ ਉੱਥੇ ਸਰਵਾਈਵ ਕਰਦੇ ਆ, ਦੇਖ ਲਓ ਇੰਝ ਰਹਿੰਦੇ ਆ ਜੀ। ਵਾਹਿਗੁਰੂ ਵਾਹਿਗੁਰੂ।
ਜਿੰਨੇ ਸ਼ਹੀਦ ਨੇ ਸਾਰਿਆਂ ਨੂੰ ਦਿਲੋਂ ਪ੍ਰਣਾਮ। ਵਾਹਿਗੁਰੂ ਜੀ।
ਕੋਈ ਨਹੀਂ, ਫਿਲਮ ਆ ਰਹੀ ਹੈ ਇਹਨਾਂ ਦੀ ਸ਼ਾਇਦ। ਇਹ ਹੈ ਜੀ ਮਿਊਜ਼ੀਅਮ। ਤੋਪ ਪਈ ਬਾਹਰ, ਇੱਕ ਅੱਧੀ ਕੀ ਤੋਪ ਪਈ। ਆਹ ਵਧੀਆ ਯਾਰ, ਇਹ ਜ਼ਿਆਦਾ ਘੈਂਟ ਆ ਕਿ ਵੀਡੀਓ ਜੇ। ਬਹੁਤ ਵਧੀਆ ਯਾਰ। ਅੱਜ ਆਪਾਂ ਆਏ ਸੀ ਜੀ ਮਹਾਰਾਜਾ ਰਣਜੀਤ ਸਿੰਘ ਕਿਲ੍ਹਾ, ਬਹੁਤ ਵਧੀਆ ਬਣਾਇਆ ਯਾਰ। ਠੀਕ ਹੈ ਯਾਰ, ਜੋ ਵੀ ਹੈ ਬਹੁਤ ਵਧੀਆ। ਦੁਸ਼ਮਣ ਦਾ ਵੀ ਜਹਾਜ਼ ਪਿਆ ਵੀ ਇੰਡੀਅਨ। ਬਹੁਤ ਵਧੀਆ ਯਾਰ, ਪੁਰਾਣੇ ਪਏ ਜਹਾਜ਼ ਜੂਜ। ਤੇ ਕੋਈ ਪਈ ਹੈ, ਦੇਖਦੇ ਆ ਉਹ ਕਿਹੜੀ ਆ। ਠੀਕ ਯਾਰ, ਇਹ ਨਾ ਇੱਕ ਕਿੱਲ ਜਿਹਾ ਨਿਕਲਿਆ ਮੇਰੇ ਕਰਕੇ, ਥੋੜਾ ਜਿਹਾ ਕਿੱਲ ਦਿਖਦਾ ਪਿਆ ਯਾਰ, ਮੂੰਹ ਤੇ ਕਿੱਲ ਜਿਹਾ ਨਿਕਲਿਆ।
ਇਹ ਕਾਫੀ ਪੁਰਾਣੇ ਆ ਯਾਰ, ਹਨਾ? ਇਹ ਨਹੀਂ ਪਤਾ ਕਦ ਦੇ ਆ, ਇਹਦੀ ਹਿਸਟਰੀ ਲਿਖੀ ਕਿਤੇ ਇੱਥੇ। ਇਹ ਹੈ ਜੀ ਕਿਲ੍ਹਾ ਮਹਾਰਾਜਾ ਰਣਜੀਤ ਸਿੰਘ ਜੀ ਦਾ। ਚਾਲੀ ਸਾਲ ਇਹਨਾਂ ਨੇ ਰਾਜ ਕੀਤਾ। ਸਿੱਖ ਰੈਜੀਮੈਂਟ ਦਾ ਸਾਰਾ ਸ਼ਾਇਦ। ਉੱਨੀ ਸੌ ਬਿਆਲੀ, ਉਹਨਾਂ ਪੁਰਾਣਾ ਯਾਰ, ਬਹੁਤ ਪੁਰਾਣਾ ਹੈਗਾ। ਪੇਂਟ ਕਰਨਾ ਚਾਹੀਦਾ ਸੀ ਇਹਨਾਂ ਨੂੰ, ਪੇਂਟ ਨਹੀਂ ਇਹਨਾਂ ਨੇ ਕੀਤਾ। ਹੁਣ ਚੱਲਦੇ ਹਾਂ ਜੀ ਬਾਹਰ, ਘਰ ਨੂੰ ਚੱਲਦੇ ਹਾਂ, ਤੁਹਾਨੂੰ ਵੀਡੀਓ ਦਿਖਾਵਾਂਗੇ ਜੀ, ਦੇਖ ਲਿਆ ਜੇ। ਇਹ ਛੋਟੀ ਜਿਹੀ ਵੀਡੀਓ ਹੋਏਗੀ ਇਹ, ਦੇਖ ਲੈਣਾ ਤੁਸੀਂ। ਉੱਨੀ ਸੌ ਬਿਆਲੀ, ਉਹਨਾਂ ਪੁਰਾਣਾ ਯਾਰ, ਬਹੁਤ ਪੁਰਾਣਾ ਹੈਗਾ। ਪੇਂਟ ਕਰਨਾ ਚਾਹੀਦਾ ਸੀ ਇਹਨਾਂ ਨੂੰ, ਪੇਂਟ ਨਹੀਂ ਇਹਨਾਂ ਨੇ ਕੀਤਾ। ਹੁਣ ਚੱਲਦੇ ਹਾਂ ਜੀ ਬਾਹਰ, ਘਰ ਨੂੰ ਚੱਲਦੇ ਹਾਂ, ਤੁਹਾਨੂੰ ਵੀਡੀਓ ਦਿਖਾਵਾਂਗੇ ਜੀ, ਦੇਖ ਲਿਆ ਜੇ। ਇਹ ਛੋਟੀ ਜਿਹੀ ਵੀਡੀਓ ਹੋਏਗੀ ਇਹ, ਦੇਖ ਲੈਣਾ ਤੁਸੀਂ। ਲਓ ਜੀ, ਚੱਲਦੇ ਹਾਂ ਜੀ ਵਾਪਸ ਹੁਣ ਘਰ ਨੂੰ, ਫਿਰ ਆਵਾਂਗੇ ਕਿਸੇ ਦਿਨ। ਤੁਹਾਨੂੰ ਮਿਲਦੇ ਆ ਜੀ ਅਗਲੇ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ। ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਿਆ, ਚੈਨਲ ਦਾ ਨਾਮ Guru Dhall ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਜਾ ਕੇ। ਚਲੀਏ ਜੀ ਹੁਣ ਵਾਪਸ। ਮਹਾਰਾਜਾ ਰਣਜੀਤ ਸਿੰਘ, ਇਹ ਹੈ ਜੀ ਬਾਹਰੋਂ। ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ, ਫੇਰ ਮਿਲਾਂਗੇ ਜੀ ਤੁਹਾਨੂੰ।